ਲੋਕ ਹਿੱਤ, ਲੋਕਾਂ ਦੀ ਆਵਾਜ਼।
ਅੱਜ ਵੀਰ ਜੀ ਸਤਬੀਰ ਸਿੰਘ ਵੀਰ ਦੇ ਘਰੇ ਆਏ ਆ। ਵੀਰ ਦੇ ਘਰ ਦੀ ਬਹੁਤ ਮਾੜੀ ਜ਼ਿਆਦੀ ਹਾਲਤ ਆ। ਆਹ ਵੀਰ ਆਪਣਾ ਸਤਬੀਰ ਸਿੰਘ ਤੇ ਵੀਰ ਆਪਣੇ ਗੁਜ਼ਾਰਾ ਮਸਾਂ ਹੀ ਕਰਦਾ ਏ, ਮਤਲਬ ਕਿ ਦਿਹਾੜੀ ਧੱਪਾ ਕਰਕੇ ਵੀਰ ਆਪਣੇ ਪਰਿਵਾਰ ਦਾ ਢਿੱਡ ਭਰਦਾ ਏ। ਵੀਰ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਉਹ ਆਪਣਾ ਰਹਿਣ ਬਸੇਰਾ ਵਧੀਆ ਤਰੀਕੇ ਨਾਲ ਕਰ ਸਕੇ। ਕਿ ਵੀਰ ਨੇ ਆਪਣੇ ਵੱਲੋਂ ਗੁਜ਼ਾਰਿਸ਼ ਕਰਦਾ ਕਿ ਵੀ ਮੇਰੀ ਮਦਦ ਕੀਤੀ ਜਾਵੇ ਸੰਸਥਾਵਾਂ ਵੱਲੋਂ ਵੀ ਅਤੇ ਸਰਕਾਰ ਵੱਲੋਂ ਵੀ। ਬਹੁਤ ਹੀ ਵਿਚਾਰੇ ਦਾ ਬੁਰਾ ਹਾਲ ਆ। ਬਾਕੀ ਵੀਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਾਰੀ। ਜੀ ਵੀਰ ਜੀ, ਆਪਣਾ ਕੀ ਨਾਮ ਹੈ?
ਸਤਬੀਰ ਸਿੰਘ ਜੀ।
ਕਿਹੜੇ ਪਿੰਡ ਦਾ ਨਿਵਾਸੀ ਹੋ?
ਅਮਰਕੋਟ ਸ਼ਹਿਰ ਦਾ ਜੀ।
ਠੀਕ ਹੈ ਜੀ। ਆਪਣੀ ਮੰਗ ਕੀ ਵੀਰ ਜੀ?
ਜੀ ਮੇਰਾ ਮੀਂਹ ਪੈ ਗਿਆ ਤੇ ਕੋਠਾ ਚੋਣ ਡਿਆ ਪੈਂਦਾ ਤੇ ਜਾਣੀ ਕਿ ਪਾਣੀ ਵੜ ਜਾਂਦਾ ਜੀ ਤੇ ਬਿਸਤਰੇ ਵੀ ਭਿੱਜ ਜਾਂਦੇ, ਸਾਰਾ ਕੁਝ ਹੋ ਜਾਂਦਾ ਜੀ।
ਅੱਛਾ। ਅੱਛਾ।
ਤੇ ਜੀ ਇਹੋ ਮੰਗ ਆ ਮੇਰੀ ਕਿ ਜਾਣੀ ਜਲਦੀ ਤੋਂ ਜਲਦੀ ਮੇਰਾ ਜਾਣੀ ਕਿ ਕੰਮ ਕੀਤਾ ਜਾਵੇ।
ਠੀਕ ਹੈ।
ਹਾਂ, ਕੋਠੇ ਦਾ।
ਤੁਸੀਂ ਵੀਰ ਜੀ ਕੰਮ ਕਾਰ ਕੀ ਕਰਦੇ ਜੀ?
ਅਸੀਂ ਜੀ ਦਿਹਾੜੀ ਧੱਪਾ ਕਰਦੇ ਜੀ।
ਅੱਛਾ, ਮਿਹਨਤ ਮਜ਼ਦੂਰੀ। ਅਤੇ ਆਪਣੇ ਵੀਰ ਜੀ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਆ?
ਚਾਰ ਜੀ ਹਾਂ ਜੀ।
ਅੱਛਾ। ਵੀਰ ਜੀ ਸਤਬੀਰ ਸਿੰਘ ਦੀ ਇੱਕੇ ਕਮਰੇ ਦੇ ਵਿੱਚ ਗੁਜ਼ਾਰਾ ਕਰਦੇ ਵੀਰ ਅਤੇ ਬਹੁਤ ਹੀ ਵੀਰ ਦੇ ਮਾੜੇ ਹਾਲਾਤ ਨੇ। ਤੁਸੀਂ ਸਾਰੇ ਵੇਖ ਹੀ ਸਕਦੇ ਜੇ ਕਮਰੇ ਦਾ ਬਹੁਤ ਬੁਰਾ ਜ਼ਿਆਦਾ ਹਾਲ ਆ ਅਤੇ ਵਿਚਾਰਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦਾ ਏ। ਇੰਨੇ ਕੁ ਵੀਰ ਕੋਲ ਪੈਸੇ ਨਹੀਂ ਹੈਗੇ ਕਿ ਆਪਣੇ ਕੋਈ ਕਮਰਾ ਤਿਆਰ ਕਰ ਸਕੇ ਜਾਂ ਕੋਈ ਵੀ ਕੰਮ ਕਰਾ ਸਕੇ ਆਪਣੇ ਘਰ ਦਾ। ਵੀਰ ਦਿਹਾੜੀ ਧੱਪਾ ਕਰਕੇ ਆਪਣੇ ਪਰਿਵਾਰ ਦਾ ਮਸਾਂ ਹੀ ਗੁਜ਼ਾਰਾ ਕਰਦਾ ਹੈ, ਢਿੱਡ ਭਰਦਾ ਹੈ। ਅਤੇ ਸਾਰੇ ਵੀਰਾਂ ਨੂੰ ਅਪੀਲ ਹੈ ਕਿ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।